ਸ਼ਹੀਦ ਲਫ਼ਜ਼ ਦਾ ਪਿਛੋਕੜ ਬੜਾ ਪੁਰਾਤਨ ਹੈ। ਸਿੱਖ ਸ਼ਹੀਦੀ ਪਰੰਪਰਾ ਦੇ ਅੰਦਰ ਸ਼ਹੀਦ ਲਫ਼ਜ਼ ਦੇ ਮਾਅਨੇ ਬਿਲਕੁਲ ਅਲੱਗ ਨੇ। ਕਈ ਵਾਰੀ ਅਸੀਂ ਸ਼ਹੀਦ ਲਫ਼ਜ਼ ਦਾ ਅਰਥ ਗਵਾਹੀ ਦੇ ਵਜੋਂ ਕਰ ਜਾਂਦੇ ਹਾਂ, ਜਦ ਕਿ ਇਹ ਜਿਹੜੀ ਮਨੌਤ ਹੈ, ਇਹ ਉਹਨਾਂ ਸਾਮੀ ਮਤਾਂ ਦੀ ਮਨੌਤ ਹੈ, ਜਿਹਦੇ ਵਿੱਚੋਂ ਇਹ ਸ਼ਹੀਦ ਲਫ਼ਜ਼ ਨਿਕਲਿਆ ਹੈ। ਇਹ ਗ੍ਰੀਕ ਭਾਸ਼ਾ ਦਾ ਲਫ਼ਜ਼ ਮੰਨਿਆ ਜਾਂਦਾ ਹੈ, ਜਿਹਦਾ ਅਰਥ ਹੈ ਗਵਾਹੀ ਦੇਣਾ, ਜੋ ਕਿ ਸਾਮੀ ਮਤਾਂ ਦੇ ਅਨੁਸਾਰ ਸੀ। ਯਹੂਦੀ ਧਰਮ ਦੇ ਅੰਦਰ ਸ਼ਹੀਦ ਲਫ਼ਜ਼ ਨੂੰ ਮਾਨਤਾ ਦਿੱਤੀ ਗਈ, ਜਿਵੇਂ ਕਿ ਜਦੋਂ ਇਬਰਾਹਿਮ ਇਹਨਾਂ ਦੇ ਪੈਗੰਬਰ ਹੋਏ ਨੇ, ਇਹ ਆਪਣੇ ਪੁੱਤਰ ਦੀ ਬਲੀ ਦੇਣ ਵਾਸਤੇ ਜੋ ਇਸਹਾਕ ਸੀ, ਉਸ ਨੂੰ ਪਹਾੜੀ ਤੇ ਲੈ ਕੇ ਜਾਂਦੇ ਨੇ ਤੇ ਜਦੋਂ ਉਹਦੀ ਬਲੀ ਦੇਣ ਲੱਗਦੇ ਨੇ ਤੇ ਰੱਬ ਪ੍ਰਗਟ ਹੋ ਜਾਂਦਾ ਹੈ ਔਰ ਉਹਦੇ ਬੱਚੇ ਦੀ ਬਲੀ ਦੇਣ ਤੋਂ ਉਹਨਾਂ ਨੂੰ ਰੋਕ ਲੈਂਦਾ ਹੈ। ਇਹਦਾ ਅਰਥ ਇਹ ਬਣਦਾ ਸੀ ਕਿ ਆਪਣੀ ਸਭ ਤੋਂ ਪਿਆਰੀ ਵਸਤੂ ਜੋ ਪੁੱਤਰ ਸੀ, ਆਪਣੀ ਸਭ ਤੋਂ ਪਿਆਰੀ ਸ਼ੈ, ਉਹ ਵੀ ਰੱਬ ਦੇ ਉੱਤੇ ਕੁਰਬਾਨ ਕਰਨ ਦੇ ਵਾਸਤੇ ਪੈਗੰਬਰ ਇਬਰਾਹਿਮ ਤਿਆਰ ਹੋ ਗਏ। ਇਸ ਨੂੰ ਸ਼ਹੀਦ ਦਾ ਇੱਕ ਅੰਗ, ਇੱਕ ਸੋਚ ਮੰਨੀ ਜਾਂਦੀ ਹੈ। ਇਸੇ ਢੰਗ ਦੇ ਨਾਲ ਜਦੋਂ ਈਸਾਈ ਧਰਮ ਨੂੰ ਅਧਿਐਨ ਕਰਦੇ ਹਾਂ, ਉਹਨਾਂ ਦੇ ਅੰਦਰ ਵੀ ਜੋ ਆਪਣੇ ਧਰਮ ਔਰ ਆਪਣੇ ਅਕੀਦੇ ਦੇ ਮੁਤਾਬਕ ਚੱਲਦਾ ਹੋਇਆ ਆਪਣੀ ਜਾਨ ਵਾਰ ਦੇਵੇ, ਉਸ ਨੂੰ ਸ਼ਹੀਦ ਮੰਨਿਆ ਜਾਂਦਾ ਸੀ। 248 ਈਸਵੀ ਦੇ ਸਮੇਂ ਰੋਮਨ ਸਾਮਰਾਜ ਦੇ ਨਾਲ ਇਹਨਾਂ ਦਾ ਬਹੁਤ ਵੱਡਾ ਟਾਕਰਾ ਰਿਹਾ ਈਸਾਈਆਂ ਦਾ। ਹੁਣ ਉਸ 248 ਈਸਵੀ ਦੇ ਸਮੇਂ ਰੋਮਨ ਸਾਮਰਾਜ ਨੇ ਇੱਕ ਬਹੁਤ ਵੱਡਾ ਐਲਾਨ ਕੀਤਾ ਕਿ ਅਸੀਂ ਆਪਣੇ ਸਾਮਰਾਜੇ ਦੀ ਸਥਾਪਨਾ ਦਾ ਦਿਨ ਮਨਾਉਣਾ ਹੈ, ਜਿਹਦੇ ਅੰਦਰ ਈਸਾਈਆਂ ਨੇ ਸ਼ਮੂਲੀਅਤ ਕਰਨ ਤੋਂ ਮਨ੍ਹਾ ਕਰ ਦਿੱਤਾ। ਰੋਮਨ ਸਾਮਰਾਜ ਦੇ ਅੰਦਰ ਜਾਂ ਰੋਮਨਸ ਦੇ ਅੰਦਰ ਇਹ ਪਹਿਲਾਂ ਵੀ ਇਹ ਸੋਚ ਸੀ ਕਿ ਜਿਹੜੇ ਇਹ ਈਸਾਈ ਨੇ, ਇਹ ਅਸਲ ਦੇ ਅੰਦਰ ਯਹੂਦੀਆਂ ਦੇ ਵਿੱਚੋਂ ਨਿਕਲਣੇ ਨੇ ਔਰ ਯਹੂਦੀਆਂ ਦੇ ਨਾਲ ਤੋਂ ਸ਼ੁਰੂ ਤੋਂ ਹੀ ਉਹਨਾਂ ਦੀ ਨਫ਼ਰਤ ਸੀ। ਇੱਕ ਹੋਰ ਇਹਨਾਂ ਦੀ ਸੋਚ ਸੀ ਰੋਮਨ ਲੋਕਾਂ ਦੀ ਕਿ ਜਿਹੜੇ ਈਸਾਈ ਲੋਕ ਨੇ, ਇਹ ਸਾਡੇ ਦੇਵੀ ਦੇਵਤਾਵਾਂ ਨੂੰ ਨਹੀਂ ਮੰਨਦੇ, ਕਿਉਂਕਿ ਰੋਮ ਲੋਕਾਂ ਦੇ ਅਲੱਗ ਦੇਵੀ ਦੇਵਤਾ ਸਨ। ਸੋ ਉਸੇ ਹੀ ਉਹਨਾਂ ਦੀ ਮੂਰਤਾਂ ਦੇ ਸਾਹਮਣੇ, ਉਹਨਾਂ ਦੇਵੀ ਦੇਵਤਾਵਾਂ ਦੀ ਮੂਰਤਾਂ ਨੂੰ ਇੱਕ ਪਾਸੇ ਰੱਖ ਕੇ, ਉਹਨਾਂ ਦੇ ਸਾਹਮਣੇ ਖੜ੍ਹਾ ਕਰਕੇ ਬਹੁਤ ਹੀ ਜ਼ਿਆਦਾ ਈਸਾਈਆਂ ਦਾ ਕਤਲੋ-ਗਾਰਤ ਕੀਤਾ ਗਿਆ ਔਰ ਉਹਨਾਂ ਨੂੰ ਸਖਤ ਤਸੀਹੇ ਦੇ ਕੇ ਖਤਮ ਕਰ ਦਿੱਤਾ ਗਿਆ। ਇਹ ਸੋਚਿਆ ਗਿਆ ਕਿ ਇੱਕੋ ਵਾਰੀ ਹੀ ਇਹਨਾਂ ਈਸਾਈਆਂ ਦਾ ਖਾਤਮਾ ਕਰ ਦਈਏ ਔਰ ਇਹਨਾਂ ਦੀ ਜੜ੍ਹ ਨੂੰ ਹੀ ਖਤਮ ਕਰ ਦਈਏ। ਲੇਕਿਨ ਈਸਾਈ ਖਤਮ ਹੋਣ ਤੋਂ ਬਾਅਦ ਐਸਾ ਲੱਗਦਾ ਸੀ ਕਿ ਖਤਮ ਹੋ ਗਏ, ਲੇਕਿਨ ਉਹ ਮੁੜ ਕੇ ਉਸ ਸ਼ਹਾਦਤਾਂ ਦੇ ਕਰਕੇ ਸੁਰਜੀਤ ਹੋਏ, ਕੌਮ ਦੇ ਅੰਦਰ ਨਵੀਂ ਜਾਨ ਫੂਕੀ ਗਈ ਔਰ ਈਸਾਈ ਧਰਮ ਬਹੁਤ ਵੱਡੇ ਪੱਧਰ ਤੇ ਫੈਲ ਗਿਆ।
ਇਹਨਾਂ ਦੇ ਪੈਗੰਬਰ ਈਸਾ ਮਸੀਹ ਵੀ ਇਸੇ ਢੰਗ ਦੇ ਨਾਲ ਸਲੀਬ ਦੇ ਉੱਤੇ ਟੰਗ ਕੇ ਇਹਨਾਂ ਨੂੰ ਸ਼ਹੀਦ ਕੀਤਾ ਗਿਆ। ਪਰ ਜਦੋਂ ਸ਼ਹੀਦ ਲਫ਼ਜ਼ ਦਾ ਅਰਥ ਅਰਥਾਇਆ ਜਾਂਦਾ ਹੈ, ਸੋ ਕੇਵਲ ਆਪਣੇ ਧਰਮ ਦੇ ਵਾਸਤੇ ਜੋ ਆਪਣੀ ਜਾਨ ਕੁਰਬਾਨ ਕਰ ਦਿੰਦਾ ਹੈ ਔਰ ਉਸ ਨੂੰ ਆਪਣੀ ਜਾਨ ਕੁਰਬਾਨ ਕਰਨ ਤੋਂ ਬਾਅਦ ਉਸ ਸਵਰਗ ਦੀ ਪ੍ਰਾਪਤੀ ਹੁੰਦੀ ਹੈ, ਜੋ ਕਿਆਮਤ ਦੇ ਦਿਨ ਤੋਂ ਪਹਿਲਾਂ ਹੀ ਹੋ ਜਾਂਦੀ ਹੈ ਔਰ ਉਸ ਸਵਰਗ ਦੇ ਅੰਦਰ ਸਾਰੀਆਂ ਸੁੱਖ ਸਹੂਲਤਾਂ ਉਸ ਸ਼ਹੀਦ ਨੂੰ ਮਿਲਦੀਆਂ ਨੇ। ਠੀਕ ਇਸੇ ਤਰ੍ਹਾਂ ਇਸਲਾਮ ਮਤ ਦੇ ਅੰਦਰ ਹੈ। ਇਸਲਾਮ ਮਤ ਦੇ ਅੰਦਰ ਵੀ ਸ਼ਹੀਦ ਨੂੰ ਬਹੁਤ ਵੱਡਾ ਰੁਤਬਾ ਦਿੱਤਾ ਗਿਆ ਹੈ। ਮਰਨ ਤੋਂ ਪਹਿਲਾਂ ਇਸ਼ਨਾਨ ਕਰਵਾਇਆ ਜਾਂਦਾ ਹੈ, ਆਮ ਜੇ ਕੋਈ ਮੌਤ ਹੋਵੇ, ਫੌਤ ਹੋਵੇ, ਲੇਕਿਨ ਜਿਹੜਾ ਸ਼ਹੀਦ ਹੈ ਉਸ ਨੂੰ ਇਸ਼ਨਾਨ ਨਹੀਂ ਕਰਾਇਆ ਜਾਂਦਾ, ਕਿਉਂਕਿ ਪਾਕ ਪਵਿੱਤਰ ਪਹਿਲਾਂ ਹੀ ਮੰਨਿਆ ਜਾ ਰਿਹਾ ਹੈ। ਉਹਦੇ ਜ਼ਖਮਾਂ ਦੇ ਵਿੱਚੋਂ ਸੁਗੰਧੀ ਨਿਕਲੇਗੀ, ਉਹਦੇ ਜ਼ਖਮਾਂ ਵਿੱਚੋਂ ਰਿਸ਼ਮਾਂ ਨਿਕਲਣਗੀਆਂ। ਕਹਿਣ ਤੋਂ ਭਾਵ ਕਿ ਉਸ ਸ਼ਹੀਦ ਦੇ ਜ਼ਖਮਾਂ ਨੂੰ ਵੀ ਬੜਾ ਪਾਕ ਔਰ ਪਵਿੱਤਰ ਮੰਨਿਆ ਜਾਂਦਾ ਹੈ। ਜਦੋਂ ਕਿਆਮਤ ਵਾਲਾ ਦਿਨ ਆਵੇਗਾ, ਜੋ ਇਸਲਾਮ ਮਤ ਦਾ ਸ਼ਹੀਦ ਹੈ, ਉਹ ਜਿਹੜੇ ਬਾਕੀ ਗੁਨਾਹਗਾਰ ਲੋਕ ਨੇ ਉਹਨਾਂ ਨੂੰ ਮੁਆਫੀ ਦਾ ਕਾਰਨ ਵੀ ਬਣਦਾ ਹੈ। ਸ਼ਹੀਦ ਦਾ ਮਰਤਬਾ, ਸ਼ਹੀਦ ਦਾ ਰੁਤਬਾ ਇਸਲਾਮ ਮਤ ਦੇ ਅੰਦਰ ਐਡਾ ਵੱਡਾ ਮਹਾਨ ਮੰਨਿਆ ਜਾਂਦਾ ਹੈ। ਨਾਲ ਹੀ ਇੱਕ ਇਹ ਮਨੌਤ ਵੀ ਹੈ ਜੋ ਬੜੀ ਧਿਆਨ ਮੰਗਦੀ ਹੈ ਕਿ ਜੋ ਇਸਲਾਮ ਮਤ ਦੇ ਸ਼ਹੀਦ ਨੇ, ਉਹਨਾਂ ਲੋਕਾਂ ਦੇ ਅੰਦਰ ਇਹ ਮਨੌਤ ਹੈ ਕਿ ਇਹ ਆਮ ਮਨੁੱਖ ਵਾਂਗ ਖਾਂਦੇ ਨੇ, ਆਮ ਮਨੁੱਖ ਵਾਂਗ ਪੀਂਦੇ ਨੇ, ਆਮ ਮਨੁੱਖ ਵਾਂਗ ਹੀ ਤੁਰਦੇ ਫਿਰਦੇ ਨੇ ਔਰ ਆਪਣੇ ਕਿਸੇ ਖਾਸ ਮਿੱਤਰ ਨਾਲ, ਕਿਸੇ ਖਾਸ ਸਨੇਹੀ ਨਾਲ, ਸੰਬੰਧੀ ਨਾਲ ਗੱਲਬਾਤ ਵੀ ਕਰ ਸਕਦੇ ਨੇ। ਇਹੀ ਸੋਚ ਸਾਡੇ ਕੁਝ ਪ੍ਰਚਾਰਕ ਵੀਰਾਂ ਦੇ ਅੰਦਰ ਵੀ ਆ ਗਈ, ਜਿਹਦੇ ਵਿੱਚੋਂ ਇਹ ਬਾਤ ਨਿਕਲ ਕੇ ਸਾਹਮਣੇ ਆਈ ਕਿ ਕੁਝ 8-8 ਫੁੱਟੇ ਸ਼ਹੀਦ ਨੇ ਜਾਂ ਐਸੇ ਬਹੁਤ ਸਾਰੇ ਸ਼ਹੀਦ ਨੇ ਜਿਹੜੇ ਕਿ ਜਿਉਂਦੇ ਨੇ, ਜਿਹੜੇ ਕਿ ਗੱਲਬਾਤ ਕਰਦੇ ਨੇ। ਇਹ ਅਸਲ ਦੇ ਅੰਦਰ ਸਿੱਖੀ ਦੀ ਮਨੌਤ ਨਹੀਂ, ਇਹ ਮਨੌਤ ਹੈ ਇਸਲਾਮ ਮਤ ਦੀ ਮਨੌਤ। ਲੇਕਿਨ ਅਸੀਂ ਕਈ ਵਾਰੀ ਉਹਨਾਂ ਚੀਜ਼ਾਂ ਨੂੰ ਆਪਣੇ ਉੱਤੇ ਵੀ ਲਾਗੂ ਕਰ ਲੈਂਦੇ ਹਾਂ ਬਗੈਰ ਪੜਚੋਲੇ ਹੋਏ। ਸੋ ਸਿੱਖ ਮਤ ਦੇ ਅੰਦਰ ਸ਼ਹੀਦ ਲਫ਼ਜ਼ ਇਹਨਾਂ ਸਾਰੇ ਮਤਾਂ ਤੋਂ ਬਿਲਕੁਲ ਨਿਵੇਕਲਾ ਅਰਥ ਰੱਖਦਾ ਹੈ। ਨਾ ਸਿੱਖ ਮਤ ਦੇ ਸ਼ਹੀਦ ਉਹਨਾਂ ਇਸਲਾਮ ਮਤ ਦੇ ਸ਼ਹੀਦਾਂ ਦੇ ਵਾਂਗ ਤੁਰਦੇ ਫਿਰਦੇ, ਖਾਂਦੇ ਪੀਂਦੇ ਜਾਂ ਕਿਸੇ ਦੇ ਨਾਲ ਗੱਲਬਾਤ ਕਰਦੇ ਨੇ, ਨਾ ਹੀ ਉਹਨਾਂ ਦੇ ਢੰਗ ਦੇ ਨਾਲ ਉਹ ਆਪਣੇ ਪ੍ਰਾਣਾਂ ਦੀ ਉਸ ਰੂਪ ਦੇ ਅੰਦਰ ਉਹ ਜਾਨ ਨਿਛਾਵਰ ਕਰਦੇ ਨੇ, ਜਿਵੇਂ ਕਿ ਇਸਲਾਮ ਮਤ ਦੇ ਅੰਦਰ ਹਦੀਸ ਵਿੱਚ ਲਿਖਿਆ ਹੈ ਕਿ ਕਾਫਰਾਂ ਦੇ ਨਾਲ ਜੰਗ ਦੇ ਅੰਦਰ ਲੜਦਾ ਹੋਇਆ ਜੋ ਆਪਣੀ ਜਾਨ ਵਾਰ ਦਿੰਦਾ ਹੈ, ਅਸਲ ਵਿੱਚ ਉਹੀ ਸ਼ਹੀਦ ਹੈ। ਸਿੱਖ ਮਤ ਦੇ ਅੰਦਰ ਤੇ ਦੂਜਿਆਂ ਮਤਾਂ ਦੇ ਵਾਸਤੇ ਵੀ ਜਿਹੜਾ ਆਪਣੀ ਜਾਨ ਵਾਰ ਦੇਵੇ ਮਨੁੱਖਤਾ ਦੇ ਭਲੇ ਦੇ ਵਾਸਤੇ, ਸੱਚ ਦੇ ਮਾਰਗ ਤੇ ਟੁਰਦਿਆਂ ਹੋਇਆਂ ਜੋ ਆਪਣੀ ਜਾਨ ਵਾਰ ਦੇਵੇ, ਅਸਲ ਦੇ ਅੰਦਰ ਉਹੀ ਸ਼ਹੀਦ ਹੈ। ਔਰ ਇਹੀ ਸੋਚ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਦਿੱਤੀ, ਜੋ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਇਹਦਾ ਆਗਾਜ਼ ਕਰਦੇ ਨੇ ਕਿ ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਣ ਨਾ ਕੀਜੈ।
ਦੂਜੀ ਗੱਲ ਆਉਂਦੀ ਹੈ ਕਿ ਸਿੱਖ ਮਤ ਦੇ ਅੰਦਰ ਅਸਲ ਦੇ ਅੰਦਰ ਸ਼ਹੀਦ ਜਿਹੜਾ ਹੈ, ਇਹ ਇਸ ਰੂਪ ਦੇ ਅੰਦਰ ਨਹੀਂ ਆਇਆ ਕਿ ਉਸ ਨੂੰ ਕਿਸੇ ਰੂਪ ਦੇ ਅੰਦਰ ਜ਼ਬਰਦਸਤੀ ਜਾਨ ਦੇਣ ਵਾਸਤੇ ਤਿਆਰ ਕੀਤਾ ਜਾਵੇ। ਨਹੀਂ, ਸ਼ਹੀਦ ਲਫ਼ਜ਼ ਜਿਹੜਾ ਆਇਆ ਹੈ, ਇਹ ਇਸ ਰੂਪ ਦੇ ਅੰਦਰ ਆਇਆ ਹੈ ਕਿ ਜਿਹੜਾ ਸਿੱਖ ਮਤ ਦੇ ਅੰਦਰ ਜਾਂ ਸਿੱਖੀ ਦਾ ਪੈਰੋਕਾਰ ਹੈ, ਜੋ ਆਪਣੇ ਗੁਰੂ ਦੇ ਸ਼ਬਦ ਦੇ ਅੰਦਰ ਪ੍ਰਣਾਇਆ ਹੋਇਆ ਹੈ, ਉਹਦੇ ਜੀਵਨ ਦੇ ਅੰਦਰ ਤੇ ਚਾਉ ਪੈਦਾ ਹੁੰਦਾ ਹੈ ਜਦੋਂ ਕੋਈ ਐਸਾ ਵੇਲਾ ਆ ਜਾਵੇ, ਵਕਤ ਪੈ ਜਾਵੇ ਕਿ ਜਦੋਂ ਸੱਚ ਦੇ ਰਾਹ ਤੇ ਟੁਰਦਿਆਂ ਹੋਇਆਂ ਆਪਣੀ ਜਾਨ ਵਾਰਨੀ ਪੈ ਜਾਵੇ, ਇਹਦੇ ਮਨ ਦੇ ਅੰਦਰ ਮੋਹਿ ਮਰਨੇ ਕਾ ਚਾਉ ਹੈ ਪੈਦਾ ਹੋ ਜਾਂਦਾ ਹੈ। ਸੋ ਸਿੱਖੀ ਦੇ ਅੰਦਰ ਸ਼ਹੀਦੀ ਜਿਹੜੀ ਹੈ, ਕੋਈ ਬੋਝ ਨਹੀਂ, ਕੋਈ ਮਜਬੂਰੀ ਵਸ ਆਪਣੀ ਜਾਨ ਕੁਰਬਾਨ ਕਰਨਾ ਨਹੀਂ। ਇਹਦੇ ਅੰਦਰ ਤੇ ਆਪ ਟੁਰ ਕੇ ਉਸ ਅਸਥਾਨ ਤੇ ਜਾਣਾ ਕਿ ਜਿੱਥੇ ਇੱਕ ਆਪਸ਼ਨ ਵੀ ਹੈ ਕਿ ਅਸੀਂ ਆਪਣੀ ਜਾਨ ਬਚਾ ਵੀ ਸਕਦੇ ਹਾਂ, ਲੇਕਿਨ ਇੱਥੇ ਉਸ ਆਪਸ਼ਨ ਨੂੰ ਕਬੂਲ ਕਰਨਾ ਕਿ ਅਸੀਂ ਆਪਣੀ ਜਾਨ ਬਚਾਉਣ ਵਾਸਤੇ ਨਹੀਂ, ਅਸੀਂ ਆਪਣੀ ਜਾਨ ਕੁਰਬਾਨ ਕਰਨ ਵਾਸਤੇ ਇੱਥੇ ਆਏ ਹਾਂ ਔਰ ਇੱਥੇ ਆ ਕੇ ਅਸੀਂ ਆਪਣੀ ਜਾਨ ਵਾਰ ਕੇ ਇਹ ਸਾਬਤ ਕਰਨਾ ਚਾਹੁੰਦੇ ਹਾਂ ਕਿ ਸੱਚ ਦੇ ਰਾਹ ਤੇ ਟੁਰਦੇ ਹਾਂ, ਮਨੁੱਖਤਾ ਦੇ ਭਲੇ ਦੇ ਵਾਸਤੇ ਗੁਰ ਆਸ਼ੇ ਮੁਤਾਬਕ ਅਸੀਂ ਇਹ ਕੁਰਬਾਨੀਆਂ ਦੇਣ ਵਾਸਤੇ ਤਿਆਰ ਹੋਏ ਹਾਂ। ਮਰਨ ਮੁਨਸਾ ਸੂਰਿਆ ਹੱਕ ਹੈ, ਜੋ ਹੋਏ ਮਰਨ ਪਰਵਾਨੋ। ਬੇਅੰਤ ਹੀ ਗੁਰਬਾਣੀ ਦੇ ਅੰਦਰ ਐਸੇ ਪ੍ਰਮਾਣ ਮਿਲਦੇ ਨੇ। ਗੁਰਬਾਣੀ ਦੇ ਵਿੱਚ ਦੋ ਥਾਵਾਂ ਤੇ ਸ਼ਹੀਦ ਲਫ਼ਜ਼ ਆਇਆ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਅੰਦਰ ਦੋ ਥਾਵਾਂ ਤੇ ਸ਼ਹੀਦ ਲਫ਼ਜ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਵਰਤਿਆ ਗਿਆ ਹੈ। ਗੁਰੂ ਨਾਨਕ ਸਾਹਿਬ ਜੀ ਨੇ ਵਰਤਿਆ ਔਰ ਭਗਤ ਰਵਿਦਾਸ ਜੀ ਨੇ ਇਹਦੀ ਵਰਤੋਂ ਕੀਤੀ ਗਈ ਹੈ। ਸੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਕੀਦੇ ਦੇ ਮੁਤਾਬਕ ਜਾਂ ਉਹ ਸੋਚ ਦੇ ਮੁਤਾਬਕ ਜੋ ਗੁਰੂ ਸਾਹਿਬਾਨਾਂ ਨੇ ਸਾਨੂੰ ਬਖਸ਼ਿਸ਼ ਕੀਤੀ, ਆਹ ਜਿਹੜਾ ਸਮਾਂ ਚੱਲ ਰਿਹਾ ਹੈ, ਸ਼ਹੀਦੀ ਪੰਦਰਵਾੜੇ ਦਾ ਸਮਾਂ ਚੱਲ ਰਿਹਾ ਹੈ, ਅਸੀਂ ਸਮੁੱਚੇ ਹੀ ਸਿੱਖ ਜਗਤ ਨੇ ਇਹ ਆਪਣੇ ਮਨ ਦੇ ਅੰਦਰ ਧਾਰਨ ਕਰਨਾ ਹੈ ਕਿ ਅਸੀਂ ਜੋ ਸਾਡੇ ਪੁਰਖੇ, ਸਾਡੇ ਬਾਬੇ, ਸਾਡੇ ਸਾਹਿਬਜ਼ਾਦੇ ਸਾਡੇ ਵਾਸਤੇ ਕੁਰਬਾਨੀ ਕਰ ਗਏ, ਸ਼ਹਾਦਤ ਦੇ ਗਏ, ਅਸੀਂ ਉਹ ਸ਼ਹਾਦਤ ਦੇ ਕਾਰਨਾਂ ਨੂੰ ਆਪਣੇ ਜੀਵਨ ਦੇ ਅੰਦਰ ਕਿਸ ਰੂਪ ਦੇ ਅੰਦਰ ਆਪਣੇ ਜੀਵਨ ਵਿੱਚ ਉਹਨਾਂ ਨੂੰ ਦ੍ਰਿੜ ਕਰਨਾ ਹੈ ਕਿ ਅਸੀਂ ਕਿਸੇ ਤਰ੍ਹਾਂ ਦਾ ਜਾਤੀਵਾਦ ਇਸ ਨੂੰ ਨਹੀਂ ਮੰਨਾਂਗੇ, ਕਿਉਂਕਿ ਬਹੁਤ ਵੱਡਾ ਕਾਰਨ ਜਾਤੀਵਾਦ ਵੀ ਸੀ ਜਿਹਦੇ ਕਰਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ। ਅਸੀਂ ਉਸ ਭ੍ਰਸ਼ਟ ਪੋਲੀਟੀਕਲ ਸਿਸਟਮ ਦੇ ਖਿਲਾਫ, ਰਾਜਸ਼ਾਹੀ ਤਖਤ ਦੇ ਖਿਲਾਫ ਲਗਾਤਾਰਤਾ ਦੇ ਨਾਲ ਆਵਾਜ਼ ਨੂੰ ਬਾਬੁਲੰਦ ਰੱਖਾਂਗੇ, ਕਿਉਂਕਿ ਇੱਕ ਬਹੁਤ ਵੱਡਾ ਸ਼ਹਾਦਤ ਦਾ ਕਾਰਨ ਇਹ ਵੀ ਸੀ ਜਿਹਦੇ ਅੰਦਰ ਭ੍ਰਸ਼ਟ ਉਹ ਰਾਜੇ ਲੋਕ ਸਨ ਜਿਨ੍ਹਾਂ ਨੂੰ ਰਾਜੇਸ਼ੀ ਮੁਕੱਦਮ ਕੁੱਤੇ ਕਿਹਾ। ਸੋ ਇਹ ਕੁਝ ਕਾਰਨ ਸਨ ਜਿਨ੍ਹਾਂ ਦੇ ਕਰਕੇ ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ ਔਰ ਕੌਮ ਦੀ ਲਗਭਗ ਕਰੀਮ ਹੀ ਚਮਕੌਰ ਦੀ ਗੜ੍ਹੀ ਦੇ ਅੰਦਰ ਸ਼ਹੀਦੀ ਪ੍ਰਾਪਤ ਕਰ ਜਾਂਦੀ ਹੈ। ਸੋ ਆਓ ਯਤਨ ਕਰੀਏ ਕਿ ਅਸੀਂ ਉਹਨਾਂ ਸ਼ਹਾਦਤਾਂ ਨੂੰ ਯਾਦ ਕਰਕੇ ਅਸੀਂ